ਛੰਦ। ਸੁੰਦਰ ਮ੍ਰਿਗ ਨੈਣੀ ਸੁਰ ਪਿਕ ਬਹਿਣੀ, ਚਿਤ ਹਰ ਲੈਣੀ ਗਜ ਗੈਣੰ। ਮਾਧੁਰ ਬਿਦ ਬਦਨੀ ਸੋ ਬਿਦਨ ਬੁੱਧਨ ਸਦਨੀ, ਕੁਮਤਨ ਕਦਨੀ।
ਸੋ ਕੁਮਤ ਨਕਦਨੀ।
ਕੁਮਤ ਨਕਦਨੀ।
ਨਕਦਨੀ, ਕੁਮਤ ਨਕਦਨੀ ਛਬ ਮੈਣੀ।
ਮਾਧੁਰ ਬਿਦ ਬਦਨੀ ਸੋ ਬੁੱਧਨ ਸਦਨੀ, ਕੁਮਤ ਨਕਦਨੀ ਛਬ ਮੈਣੰ। ਅੰਗ ਅੰਗ ਕਾ ਸੁਰੰਗੀ ਨਟਵਰ ਰੰਗੀ, ਝਾਂਜ ਉਤੰਗੀ ਪਗ ਧਾਰੰ। ਬੇਸਰ ਗਜਰਾਰੰ ਪਹੂਚ ਅਪਾਰੰ, ਕੱਚ ਘੁੰਗਰਾਰੰ ਆਹਾਰੰ।
ਬੇਸਰ ਗਜਰਾਰੰ, ਹਾਂ, ਪਹੂਚ ਪਾਠ ਹੈ ਇਹ, ਅਧ ਖਹਿਦਾ ਉੱਤੇ ਪਹੂਚ ਅਪਾਰੰ। ਹਾਂਜੀ,
ਇੱਥੇ ਹੈ ਨਹੀਂ ਜਦ।
ਨਵੇਂ ਕੀ ਹੈ?
ਨਵੇਂ ਕੱਲ ਹਾਹੇ ਨੂੰ ਦਲੈਂਕੜੇ ਹੀ ਹੈ ਜੀ ਇਕੱਲੇ। ਅਧਕ ਲਾਉਣਾ ਜੀ।
ਹਾਂ, ਉੱਤੇ ਅਧਕ। ਇਹ ਪਹੁੰਚ ਇਹ ਇਸਤਰੀਆਂ ਦੇ ਗਹਿਣੇ ਨੇ, ਬੇਸਰ, ਨੱਥ ਮਛਲੀ ਵਗੈਰਾ, ਗਜਰੇ ਹੁੰਦੇ, ਪਹੁੰਚੀਆਂ ਹੁੰਦੀਆਂ। ਇਹ ਪੱਥਰਾਂ ਦੇ ਵਰਣਨ ਕੀਤੇ ਨੇ ਜਿਹੜੀਆਂ ਸੂਰਮਿਆਂ ਜਦੋਂ ਸ਼ਹੀਦ ਹੁੰਦੇ ਨੇ, ਸਕਾਮੀ ਸੂਰਮਿਆਂ ਨੂੰ ਇਹ ਪੱਥਰਾਂ ਵਰਦੀਆਂ ਸਵਰਗ ਨੂੰ ਲਿਜਾਂਦੀਆਂ। ਜਿਹੜੇ ਨਿਸਕਾਮੀ ਧਰਮ ਯੁੱਧ ਸੂਰਮੇ ਆ, ਉਹ ਗੁਰੂ ਪੁਰ ਨਹੀਂ ਜਾਂਦੇ ਆ। ਸ਼ਹੀਦਾਂ ਦਾ ਵੀ ਫਰਕ ਹੈ ਖਾਲਸਾ ਜੀ।
ਬੇਸਰ ਗਜਰਾਰੰ ਪਹੂਚ ਅਪਾਰੰ, ਕੱਚ ਘੁੰਗਰਾਰੰ ਆਹਾਰੰ। ਕਲਸ ਚਿਬਕ ਚਾਰ ਸੁੰਦਰ ਛਬ ਧਾਰੰ, ਠੌਰ ਠੌਰ ਮੁਕਤਨ ਕੇ ਹਾਰੰ। ਕਰ ਕੰਗਨ ਪਹੁੰਚੀ ਉਜਿਆਰੰ, ਨਿਰਖ ਮਦਨ ਦੁਤ ਹੋਤ ਸੋ ਮਾਰੰ। ਤ੍ਰਿਭੰਗੀ ਛੰਦ। ਸੋਭਤ ਛਬ ਧਾਰੰ, ਕੱਚ ਘੁੰਗਰਾਰੰ, ਰਸਨ ਰਸਾਰੰ ਉਜਿਆਰੰ। ਪਹੁੰਚੀ ਗਜਰਾਰੰ।
ਬਿੰਡੀ ਟਿੱਪੀ ਲਾਉਣੀ, ਪਹੁੰਚੀ।
ਇੱਥੇ ਟਿੱਪੀ ਲੱਗੀ ਹੋਈ।
ਹਾਂ, ਪਹੁੰਚੀ ਉਹੀ।
ਟਿੱਪੀ ਕੱਟਦੀ।
ਹਾਂ ਹਾਂ, ਅਧਕ ਲਾਓ। ਹਾਂ ਜੀ, ਅਧਕ।
ਟਿੱਪੀ ਕੱਟ ਕੇ ਅਧਕ ਲਾ। ਪਹੁੰਚੀ ਗਜਰਾਰੰ ਸੋ ਬਿਦ ਸੁਧਾਰੰ, ਮੁਕਤ ਨਿਹਾਰੰ ਔਰ ਧਾਰੰ।
ਹਾਂ, ਮੁਕਤਨ ਮੁਕਤਨ ਹਾਰੰ ਔਰ ਧਾਰੰ, ਔਰ ਛਾਤੀਆਂ ਦੇ ਧਾਰੇ ਹੋਏ ਮੋਤੀਆਂ ਦੇ ਹਾਰ।
ਧਾਰੰ ਤੇ ਵੀ ਟਿੱਪੀ ਲਾਉਣੀ ਪੈਣੀ।
ਹਾਂ।
ਮੁਕਤਨ ਹਾਰੰ ਔਰ ਧਾਰੰ, ਸੋਹਤ ਚਖ ਚਾਰੰ ਰੰਗ ਰੰਗਾਰੰ, ਵਿਵਧ ਪ੍ਰਕਾਰੰ ਅਤ ਆਂਜੇ। ਬਿਖ ਧਰ ਮ੍ਰਿਗ ਜੈਸੇ ਜਲ ਜਨ ਵੈਸੇ।
ਜਲਜ ਨਾ ਵੈਸੇ, ਬਿਖ ਧਰ ਮਿਰਗ ਜੈਸੇ, ਜਲਜ ਨਾ ਵੈਸੇ, ਕਵਲ ਲੋਹੇ ਜੇ ਨਹੀਂ ਹਨ।
ਜਲਜ ਇਕੱਠਾ, ਜਲਜ ਨਾ ਵੈਸੇ।
ਵੈਸੇ।
ਵੈਸੇ ਵੀ ਅੱਡ ਅੱਡ।
ਉਹ ਹਾਂਜੀ, ਵੈ ਉਹਨਾਂ ਸੇ, ਉਹਨਾਂ ਵਰਗੇ।
ਕਵਲ ਨਹੀਂ ਹਨ।
ਬਿਖ ਧਰ ਮ੍ਰਿਗ ਜੈਸੇ ਜਲਜ ਨ ਵੈਸੇ, ਸਸੀਅਰ ਜੈਸੇ ਸਰ ਮਾਂਜੇ। ਕਲਸ ਭਇਓ ਮੂੜ ਰਾਵਣ ਰਣ ਕ੍ਰੁੱਧੰ, ਮਚਿਓ ਆਨ ਤੁੰਬਲ ਜਬ ਜੁੱਧੰ। ਜੂਝੇ ਸਕਲ ਸੂਰਮਾ ਸੁਧੰ, ਅਰ ਦਲ ਮਦ ਸ਼ਬਦ ਕਰ ਉਦੰ। ਤ੍ਰਿਭੰਗੀ ਛੰਦ। ਧਾਇਓ ਕਰ ਕ੍ਰੁੱਧੰ ਸੁਭਟ ਬਿਰੁੱਧੰ, ਗਲਤ ਸੁਬੁੱਧੰ ਗਹਿ ਬਾਣੰ। ਕੀਨੋ ਰਣ ਸੁਧੰ ਨਚਤ ਕਬੁੱਧੰ, ਅਤ ਧੁਨ ਉਦੰ ਧਨ ਤਾਣੰ।
ਹਾਂਜੀ, ਕੀਨੋ ਰਣ ਸੁਧੰ
ਸੁਧੰ ਹਾਂ।
ਸੁਧੰ ਨਚਤ ਕਬੱਧੰ। ਧੜ ਧੜ ਨੱਚਦੇ ਨੇ ਜੋ ਸਿਰ ਵੱਖਰਾ ਹੋ ਜਾਂਦਾ, ਧੜ ਫਿਰ ਕੇਰਾਂ ਨੱਚ ਕੇ ਫੇਰ ਡਿੱਗਦੇ ਆ ਧਰਤੀ ਤੇ। ਅਤ ਧੁਨ ਉਦੰ ਧੁਨ ਤਾਣੰ ਧਨ ਤਾਣੰ
ਧਨ ਤਾਣੰ। ਕੀਨੋ ਰਣ ਸੁਧੰ ਨਚਤ ਕਬੁੱਧੰ ਅਤ ਕਬੱਧੰ, ਇੱਥੇ ਔਂਕੜ ਲੱਗੀ ਹੋਈ ਹੈ।
ਹਾਂ ਕਬੱਧੰ ਹਾਂ ਨਾ ਨਾ ਕਬੱਧੰ ਇਹਨੂੰ ਕਹਿੰਦੇ ਆ, ਧੜ ਨੂੰ ਕਹਿੰਦੇ ਆ ਵੀਰ। ਅਤ ਧੁਨ
ਕੀਨੋ ਰਣ ਸੁਧੰ ਨਚਤ ਕਬੱਧੰ, ਅਤ ਧੁਨ ਉਦੰ ਧਨ ਤਾਣੰ। ਧਾਏ ਰਜਵਾਰੇ ਦੁੱਧਰ ਦੁੱਧਰ ਹਕਾਰੇ,
ਦੁੱਧਰ ਹਕਾਰੇ ਸੋ ਬਾਣ
ਦੁੱਧਰ ਹਕਾਰੇ ਸੋ ਬ੍ਰਣ ਪਰਹਾਰੇ ਕਰ ਕੋਪੰ।
ਬਰਨ ਬਰਨ ਰਾਰਾ ਪੈਰ ਚ, ਇਹ ਰਾਰਾ ਪੈਰ ਚ ਮੇਟ ਕੇ ਇਹਨੂੰ ਕੰਨਾ ਲਾ ਦਿਓ।
ਹਾਂਜੀ।
ਬਾਣ ਪਰਹਾਰੇ ਕਰ ਕੋਪੰ, ਜ਼ਖਮ ਤਾਂ ਨਹੀਂ ਮਾਰੇ, ਤੀਰ ਮਾਰੇ ਹੈ।
ਸੋ ਬਾਣ ਪ੍ਰਹਾਰੇ ਕਰ ਕੋਪੰ, ਘਾਇਨ ਤਨ ਰੱਜੇ ਦੋ ਪੱਗ ਨਾ ਭੱਜੇ। ਜਨ ਹਰ ਗੱਜੇ ਪੱਗ ਰੋਪੰ। ਕਲਸ ਅਧਕ ਰੋਸ ਸਾਵਤ ਰਨ ਜੂਟੇ।
ਸਾਵੰਤ ਵਾਵੇ ਦੇ ਉੱਤੇ ਟਿੱਪੀ ਲਾਇਓ ਜੀ।
ਸਾਵੰਤ
ਅੱਧ ਕਰੋੜ ਸਾਵੰਤ ਰਨ ਜੂਟੇ,
ਅਧਕ ਰੋਸ ਸਾਵੰਤ ਰਨ ਜੂਟੇ ਜੂਟੇ। ਅਧਕ ਰੋਸ ਸਾਵੰਤ ਰਨ ਜੂਟੇ, ਬਖਤਰ ਟੋਪ ਜਿਰੈ ਸਭ ਫੂਟੇ। ਨਿਸਰ ਚਲੇ ਸਾਇਕ ਜਨ ਛੂਟੇ, ਜਨਕ ਸਚਾਨ ਮਾਸ ਲਖ ਟੂਟੇ। ਤ੍ਰਿਭੰਗੀ ਛੰਦ। ਸਾਇਕ ਜਨ ਛੂਟੇ ਤਿਮ ਅਰ ਜੂਟੇ, ਬਖਤਰ ਫੂਟੇ ਜਿਵ ਜਿਰੇ। ਸਮਹਰ ਪੁਖਿਆਏ।
ਹਾਂ ਮਸਹਰ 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 ਮਾਸਾ ਆਹਾਰ ਕਰਨ ਵਾਲੇ ਜਿਹੜੇ ਜਾਨਵਰ ਨੇ, ਭੁੱਖੇ ਆਏ
ਹਾਂਜੀ। ਮਖ ਹਰ ਮਸਹਰ, ਇੱਥੇ ਸਮਹਰ ਲਿਖਿਆ, ਇੱਥੇ ਸਮਹਰ ਲਿਖਿਆ।
ਮਸਹਰ ਭੁੱਖੇ ਆਏ ਤਿਮ ਹਰ ਧਾਏ।
ਮਸਹਰ ਭੁਖਿਆਏ ਤਿਮ ਅਰ ਧਾਏ।
ਸ਼ਸਤਰ ਨਚਾਏ ਨਾ ਫੇਰ ਫਿਰੇ, ਨਚਾਏ ਨਾ ਫੇਰ ਫਿਰੇ, ਸ਼ਸਤਰ ਨਚਾਏ ਨਾ ਫੇਰ ਫਿਰੇ, ਮੋੜੇ ਮੁੜੇ ਨਹੀਂ
ਸ਼ਸਤਰ ਨਚਾਏ ਨਚਾਇਨ ਫੇਰ, ਸ਼ਸਤਰ ਨਚਾਏ ਨਾ ਫੇਰ ਫਿਰੇ। ਸਨਮੁਖ ਰਣ ਗਾਜੈ ਕਿਮ ਹੂੰ ਨਾ ਭਾਜੈ।
ਗਾਜੈ।
ਇੱਥੇ ਬਿੰਦੀਆਂ ਲੱਗੀਆਂ।
ਹਾਂ ਹਾਂ ਠੀਕ ਹੈ।
ਸਨਮੁਖ ਰਣ ਗਾਜੈ ਕਿਮ ਹੂੰ ਨਾ ਭਾਜੈ, ਲਖ ਸੁਰ ਲਾਜੈ ਰਣ ਰੰਗੰ। ਜੈ ਜੈ ਧੁਨ ਕਰਹੀ ਪੁਹ ਪੁਨ ਡਰਹੀ, ਸੋ ਬਿਦ ਉਚਰਹੀ ਜੈ ਜੰਗੰ। ਕਲਸ ਮੁਖ ਤੰਬੋਰ ਅਰ ਰੰਗ ਸੁਰੰਗੰ, ਨਿਡਰ ਪ੍ਰਮੰਤ ਭੂਮ ਓਹ ਜੰਗੰ ਉਹ ਜੰਗੰ, ਲਿਪਤ ਮਲੈ ਕਨਸਾਰ ਸੁਰੰਗੰ।
ਫਿਰ ਪੜਿਓ ਨਿਡਰ।
ਨਿਡਰ ਪ੍ਰਮੰਤ ਭੂਮ ਉਹ ਜੰਗੰ।
ਭਰਮਤ ਪਾਠ ਹੈ।
ਭਰਮਤ।
ਹਾਂ।
ਮੰਮੇ ਤੇ ਟਿੱਪੀ ਹੈ ਨੀ ਜੀ।
ਨਾ ਅਧਕ ਹੈ। ਨਿਡਰ ਭਰਮਤ ਭੂਮ ਉਹ ਜੰਗੰ, ਲਿਪਤ ਮਲੈ ਕਨਸਾਰ ਸੁਰੰਗੰ।
ਨਿਡਰ ਪ੍ਰਮਤ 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 ਨਿਡਰ ਭਰਮਤ ਭੂਮ ਉਹ ਜੰਗੰ, ਲਿਪਤ ਮਲੈ ਕਨਸਾਰ ਸੁਰੰਗੰ, ਰੂਪ ਭਾਨ ਗਤਵਾਨ ਉਤੰਗੰ।
ਭਰਮਤ।
ਤ੍ਰਿਭੰਗੀ ਛੰਦ।
ਹਾਂਜੀ।
ਰੂਪ ਭਾਨ ਲਿਖਿਆ ਇੱਥੇ।
ਰੂਪ ਭਾਨ ਹੈ ਭਾਈ।
ਰੂਪ ਭਾਨ ਗਤਵਾਨ ਉਤੰਗੰ। ਤ੍ਰਿਭੰਗੀ ਛੰਦ। ਤਨ ਸੁਭਟ ਸੁਰੰਗੰ ਛਬ ਅੰਗ ਛਬ ਅੰਗ ਅੰਗੰ, ਲਜਤ ਅਨੰਗੰ ਲਖ ਨੈਣੰ, ਸੋਵਤ ਕਚ ਕਾਰੇ ਅਤ ਕੁੰਗਰਾਰੇ, ਰਸਨ ਰਸਾਰੇ ਮ੍ਰਿਦ ਬੈਣੰ, ਮੁਖ ਛਗਤ ਸੁਵਾਸੰ ਦਿਨਸ ਪ੍ਰਕਾਸ਼ੰ, ਜਨ ਸਸ ਭਾਸੰ ਤਸ ਸੋਭੰ, ਰੀਜਤ ਚਖ ਚਾਰੰ ਸੁਰਪੁਰ ਪਿਆਰੰ, ਦੇਵ ਦਿਵਾਰੰ ਲਖ ਲੋਭੰ।